ਤਾਂ ਸੋਲਾਂ ਨਵੰਬਰ ਇੰਪੋਰਟੈਂਟ ਦਿਨ ਰਹੇਗਾ। ਚੰਡੀਗੜ੍ਹ ਕਲੱਬ ਦੇ ਇਲੈਕਸ਼ਨ ਨੂੰ ਲੈ ਕੇ ਸੋਲਾਂ ਨਵੰਬਰ ਦੀ ਤਾਰੀਖ ਮੁਕੱਰਰ ਕਰਵਾਈ ਗਈ ਸੀ, ਜਿਸ ਤੋਂ ਬਾਅਦ ਨਰੇਸ਼ ਚੌਧਰੀ ਪ੍ਰਧਾਨ ਦੇ ਅਹੁਦੇ ਲਈ ਇਲੈਕਸ਼ਨ ਲੜ ਰਹੇ ਨੇ। ਇਸ ਤੋਂ ਇਲਾਵਾ ਪਹਿਲਾਂ ਵੀ ਉਹ ਵਾਈਸ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ। ਚੰਡੀਗੜ੍ਹ ਕਲੱਬ ਦੇ ਨੌਂ ਹਜ਼ਾਰ ਦੇ ਕਰੀਬ ਮੈਂਬਰ ਨੇ। ਨਰੇਸ਼ ਚੌਧਰੀ ਚਾਹੁੰਦੇ ਸਨ ਕਿ ਅੰਦਰ ਇੱਕ ਵਧੀਆ ਜਿਮ ਬਣਾਇਆ ਜਾਵੇ। ਖਾਣੇ ਦੀ ਗੁਣਵੱਤਾ ਦੇ ਲਈ ਨਵੇਂ ਸਟੋਰ ਲਿਆਂਦੇ ਗਏ, ਪਰ ਉਹਨਾਂ ਨੂੰ ਆਪਣਾ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉਹਨਾਂ ਕਿਹਾ ਕਿ ਜੋ ਮੈਂਬਰ ਗਲਤ ਤਰੀਕੇ ਦੇ ਨਾਲ ਬਣਾਏ ਗਏ ਨੇ, ਉਹਨਾਂ ਦੀ ਵੀ ਜਾਂਚ ਹੋਏਗੀ। ਨੌਜਵਾਨ ਪੀੜ੍ਹੀ ਦੇ ਲਈ ਵੱਖ-ਵੱਖ ਤਰ੍ਹਾਂ ਦੇ ਭੋਜਨ, ਹੋਰ ਚੀਜ਼ਾਂ ਉਪਲਬਧ ਹੋਣਗੀਆਂ।
ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦਾ ਮਸ਼ਹੂਰ club Chandigarh club Chandigarh Chandigarh club ਦੇ ਇਲੈਕਸ਼ਨ ਸੋਲਾਂ ਨਵੰਬਰ ਨੂੰ ਆ ਗਏ ਨੇ ਔਰ ਇਸ ਇਲੈਕਸ਼ਨ ਦੇ ਵਿੱਚ ਇਸ ਵਾਰ ਪ੍ਰੈਜ਼ੀਡੈਂਟ ਦੇ ਉਮੀਦਵਾਰ ਨੇ ਨਰੇਸ਼ ਚੌਧਰੀ ਜੀ। ਨਰੇਸ਼ ਚੌਧਰੀ ਜੀ ਦਾ ਜ਼ਿਕਰ ਜ਼ਿਕਰ ਕਰੀਏ ਤਾਂ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਉਹ ਕੰਮ ਕਰ ਰਹੇ ਨੇ। ਅਜਿਹਾ ਉਹਨਾਂ ਦੀ ਕੀ ਪ੍ਰਾਪਤੀ ਰਹੀਆਂ ਕਿ ਲੋਕ ਉਹਨਾਂ ਨੂੰ ਹੁਣ ਪ੍ਰੈਜ਼ੀਡੈਂਟ ਦੇ ਲਈ ਚੁਣਨਗੇ? ਗੱਲਬਾਤ ਕਰਾਂਗੇ ਖੁਦ ਨਰੇਸ਼ ਚੌਧਰੀ ਜੀ ਦੇ ਨਾਲ। ਚੌਧਰੀ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜ਼ੀ ਮੀਡੀਆ ਦੇ ਉੱਪਰ।
धन्यवाद धन्यवाद आपका मुझसे मिलने के लिए बहुत बहुत धन्यवाद।
ਨਰੇਸ਼ ਜੀ, ਜਿਸ ਤਰੀਕੇ ਦੇ ਨਾਲ ਮੈਂ ਜ਼ਿਕਰ ਕੀਤਾ, ਪਹਿਲਾਂ ਤੁਸੀਂ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਲਗਾਤਾਰ ਕੰਮ ਕਰ ਰਹੇ ਹੋ। ਅਜਿਹੇ ਕਿਹੜੇ ਕੰਮ ਸੀ ਜਿਹੜੇ ਤੁਸੀਂ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਕੀਤੇ ਕਿ ਲੋਕ ਤੁਹਾਨੂੰ ਹੁਣ ਪ੍ਰੈਜ਼ੀਡੈਂਟ ਦੀ ਪੋਸਟ ਦੇ ਲਈ ਚੁਣ ਲੈਣ?
Basically Chandigarh club president driven club ਹੈ ਔਰ ਇਸ ਮੌਜੂਦਾ ਸਥਿਤੀ 'ਚ ਚੰਡੀਗੜ੍ਹ ਕਲੱਬ ਦੇ ਅੰਦਰ ਜਿਹੜਾ ਪ੍ਰੈਜ਼ੀਡੈਂਟ ਹੈ, ਉਹਦੀ ਮੈਜੋਰਟੀ ਹੈ।
ਜੀ,
ਮੈਂ ਜਿਹੜੇ ਵੀ ਕੰਮ ਕਰਨਾ ਚਾਹੁੰਦਾ ਸੀਗਾ, ਮੈਨੂੰ ਉਹ ਕੰਮ ਚੰਡੀਗੜ੍ਹ ਕਲੱਬ ਵਾਸਤੇ ਉਹਨਾਂ ਨੇ ਕਰਨ ਨਹੀਂ ਦਿੱਤੇ, ਜਿਸ ਕਰਕੇ ਮੈਂ ਚਾਹੁੰਦਾ ਕਿ ਅੱਗੇ ਮੈਂ ਪ੍ਰੈਜ਼ੀਡੈਂਟ ਦੇ ਤੌਰ ਦੇ ਉੱਤੇ ਆ ਕੇ ਉਹਨਾਂ ਸਾਰੇ ਕੰਮਾਂ ਨੂੰ ਪੂਰਾ ਕਰਾਂ। ਮੇਰੀ ਸਭ ਤੋਂ ਵੱਡੀ ਜਿਹੜੀ ਪਹਿਲੀ ਪਹਿ- ਮੇਰਾ ਸਭ ਤੋਂ ਵੱਡਾ ਜਿਹੜਾ ਪਹਿਲਾ ਕੰਮ ਹੋਏਗਾ, ਚੰਡੀਗੜ੍ਹ ਕਲੱਬ ਦੇ ਅੰਦਰ ਇੱਕ ਵਰਲਡ ਕਲਾਸ ਜਿਮ ਲਿਆਉਣ ਦਾ ਔਰ ਯੰਗ ਕਰਾਊਡ ਵਾਸਤੇ ਫੂਡ ਚੇਨ ਲਿਆਉਣ ਦਾ, ਜਿ- ਜਿਵੇਂ ਕਿ ਮੈਕਡੋਨਲਡ, ਕੇ ਐਫ ਸੀ, ਟਰਗਰ ਬਰਗਰ।
ਖਾਸ ਤੌਰ ਦੇ ਉੱਪਰ ਤੁਸੀਂ ਜ਼ਿਕਰ ਕੀਤਾ ਕਿ ਤੁਹਾਨੂੰ ਕੰਮ ਨਹੀਂ ਕਰਨ ਦਿੱਤੇ ਗਏ ਜਿਹੜੇ ਕੰਮ ਤੁਸੀਂ ਕਰਨਾ ਚਾਹੁੰਦੇ ਸੀ। ਜਿਮ ਦਾ ਤੁਸੀਂ ਜ਼ਿਕਰ ਕੀਤਾ, ਮਾਡਰਨ ਫੂਡ ਚੇਨ ਦਾ ਤੁਸੀਂ ਜ਼ਿਕਰ ਕੀਤਾ। ਮੰਨ ਲਓ ਤੁਹਾਡੀ ਚੋਣ ਪ੍ਰੈਜ਼ੀਡੈਂਟ ਦੇ ਤੌਰ ਤੇ ਹੋ ਜਾਂਦੀ ਹੈ ਤਾਂ ਸਭ ਤੋਂ ਪਹਿਲੀ ਪਹਿਲ ਕਿਸ ਕੰਮ ਦੇ ਲਈ ਰਹੇਗੀ ਕਿ ਇਹ ਕੰਮ ਸਭ ਤੋਂ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਔਰ ਇੱਕ ਟਾਈਮ ਪੀਰੀਅਡ ਦੇ ਲਈ ਕੀਤੇ ਜਾਣਗੇ?
ਕਲੱਬ ਮੈਂਬਰਸ ਦਾ ਮੰਨਣਾ ਇਹ ਹੈ ਕਿ ਚੰਡੀਗੜ੍ਹ ਕਲੱਬ ਦੀ ਜਿਹੜੀ ਮੰਥਲੀ ਸਬਸਕ੍ਰਿਪਸ਼ਨ ਹੈ, ਉਹ ਬਹੁਤ ਜ਼ਿਆਦਾ ਹੈ, ਜਿਹਨੂੰ ਕਿ ਮੈਂ ਆ ਕੇ ਘਟਾਵਾਂਗਾ ਔਰ ਸੀਨੀਅਰ ਸਿਟੀਜ਼ਨ ਦੇ ਉੱਤੇ ਜਿਹੜੀ ਮੰਥਲੀ ਸਬਸਕ੍ਰਿਪਸ਼ਨ ਲੱਗਦੀ ਹੈ, ਉਹਨੂੰ ਮੈਂ ਬਿਲਕੁਲ ਵੇਵ ਆਫ ਕਰ ਦਾਂਗਾ।
ਖਾਸ ਤੌਰ ਦੇ ਉੱਪਰ ਇੱਕ ਪ੍ਰੋਬਲਮ ਰਹਿੰਦੀ ਹੈ ਕਿ ਜਿਹੜੀ ਫੂਡ ਕੁਆਲਿਟੀ ਹੁੰਦੀ ਹੈਗੀ, ਉਸ ਨੂੰ ਮੇਨਟੇਨ ਕਰਨਾ ਔਰ ਹੋਰ ਬਿਹਤਰ ਕਰਨਾ ਬੇਹੱਦ ਜ਼ਰੂਰੀ ਹੁੰਦਾ ਹੈ। ਇਸ ਕਲੱਬ ਦੇ ਵਿੱਚ ਵੀ ਤੁਸੀਂ ਇਹ ਮੁੱਦਾ ਚੁੱਕਿਆ ਹੈਗਾ ਕਿ ਮੈਂ ਫੂਡ ਕੁਆਲਿਟੀ ਤੇ ਵੀ ਧਿਆਨ ਦੇਣਾ ਹੈਗਾ।
ਮੈਂ ਆਪਣੇ ਮੈਨੀਫੈਸਟੋ ਵਿੱਚ ਵੀ ਦੱਸਿਆ ਹੈ ਕਿ ਮੈਂ ਫੂਡ ਕੁਆਲਿਟੀ ਦਾ ਬਹੁਤ ਸੁਧਾਰ ਕਰਾਂਗਾ ਔਰ ਕਲੱਬ ਦੇ ਅੰਦਰ ਜਿਹੜੇ ਲੀਕਰ ਰੇਟ ਹੈ, ਉਹਨਾਂ ਨੂੰ ਵੀ ਮੈਂ ਰਿਡਿਊਸ ਕਰਾਂਗਾ।
ਖਾਸ ਤੌਰ ਦੇ ਉੱਪਰ ਹਰ ਕਲੱਬ ਦੇ ਵਿੱਚ ਬਹੁਤ ਸਾਰੀਆਂ ਐਂਟਰੀਆਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਕਹਿ ਲਈਏ ਕਿ ਕੋਈ ਵੀ ਪ੍ਰਧਾਨ ਹੋਵੇ, ਆਪਣੇ ਚਹੇਤੇ ਕਹਿ ਲਈਏ ਜਾਂ ਕੁਝ ਲੋਕ ਅਜਿਹੇ ਜਿਨ੍ਹਾਂ ਨੂੰ ਮੈਂਬਰ ਬਣਾਉਣਾ ਨਹੀਂ ਚਾਹੀਦਾ ਸੀ, ਉਹ ਵੀ ਮੈਂਬਰ ਬਣ ਜਾਂਦੇ ਆ। ਤੁਹਾਡੇ ਕਲੱਬ ਦੇ ਵਿੱਚ ਅਜਿਹੀ ਸਿਚੁਏਸ਼ਨ ਨੂੰ ਲੈ ਕੇ ਕਿਵੇਂ ਟੈਕਲ ਕੀਤਾ ਜਾਏਗਾ?
ਨਹੀਂ, ਸਾਡੇ ਕਲੱਬ ਦੇ ਅੰਦਰ ਅਸੀਂ ਕੁਝ ਕਲੱਬ ਗੈਸਟ ਜ਼ਰੂਰ ਬਣਾਉਂਦੇ ਹਾਂ, ਬਾਕੀ ਰੋਂਗ ਐਂਟਰੀਜ਼ ਜਿਹੜੀਆਂ ਹੈਗੀਆਂ ਉਹ ਕਲੱਬ ਦੇ ਅੰਦਰ ਅਗਰ ਹੋਈਆਂ ਹੈ ਤੇ ਮੈਂ ਉਹਨਾਂ ਸਭ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਖਾਸ ਤੌਰ ਦੇ ਉੱਪਰ ਬਹੁਤ ਸਾਰੇ ਵੋਟਰ ਹੋਣਗੇ ਜਿਹੜੇ ਜ਼ੀ ਮੀਡੀਆ ਦੇ ਜ਼ਰੀਏ ਤੁਹਾਨੂੰ ਦੇਖ ਰਹੇ ਹੋਣਗੇ, ਉਹਨਾਂ ਵੋਟਰਾਂ ਨੂੰ ਕੀ ਅਪੀਲ ਕਰੋਗੇ? ਆਖਰੀ ਸਵਾਲ।
ਮੈਂ ਉਹਨਾਂ ਵੋਟਰਾਂ ਨੂੰ ਵਿਸ਼ਵਾਸ ਦਿਲਾਨਾ ਕਿ ਮੈਂ ਜੀ ਜਾਨ ਨਾਲ ਚੰਡੀਗੜ੍ਹ ਕਲੱਬ ਦੀ ਬਿਹਤਰੀ ਵਾਸਤੇ ਸਾਰੇ ਕੰਮ ਕਰਾਂਗਾ ਔਰ ਚੰਡੀਗੜ੍ਹ ਕਲੱਬ ਨੂੰ ਇੱਕ ਨਵੀਂ ਉਚਾਈ ਤੇ ਲੈ ਕੇ ਜਾਵਾਂਗਾ, ਜਿੱਥੇ ਲੋਕ ਆਉਣਾ ਪਸੰਦ ਕਰਨਗੇ, ਦਿਨ ਵਿੱਚ ਇੱਕ ਵਾਰੀ ਆਪਣਾ ਸਮੇਂ ਬਤੀਤ ਕਰਨ ਵਾਸਤੇ ਜ਼ਰੂਰ ਆਉਣਾ ਚਾਹਣਗੇ।
ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਲਈ।
ਧੰਨਵਾਦ।
ਸੋ ਗੱਲਬਾਤ ਕਰ ਰਹੇ ਸੀ ਨਰੇਸ਼ ਚੌਧਰੀ ਜੀ ਦੇ ਨਾਲ, ਜੋ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲੜ ਰਹੇ ਆ, ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਕਲੱਬ ਨੂੰ ਹੋਰ ਬਿਹਤਰ ਬਣਾਇਆ ਜਾਏਗਾ, ਨਵੀਆਂ ਫੈਸਿਲਿਟੀ ਜਿਨ੍ਹਾਂ ਦੇ ਵਿੱਚ ਜਿਮ ਦੀ ਗੱਲ ਹੋਵੇ, ਫੂਡ ਕੁਆਲਿਟੀ ਵਧੀਆ ਕਰਨ ਦੀ ਗੱਲ ਹੋਵੇ, ਫੂਡ ਚੇਨ ਲਿਆਉਣ ਦੀ ਗੱਲ ਹੋਵੇ, ਉਹਨਾਂ ਚੀਜ਼ਾਂ ਦੇ ਉੱਪਰ ਕੰਮ ਕੀਤਾ ਜਾਏਗਾ ਤਾਂ ਕਿ ਕਲੱਬ ਮੈਂਬਰ ਉੱਥੇ ਆ ਕੇ ਸਕੂਨ ਮਹਿਸੂਸ ਕਰ ਸਕਣ। ਕੈਮਰਾਮੈਨ ਤਜਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।